ਮੈਂ ਉਸ ਇਤਿਹਾਸ, Because ਮੈਂ ਉਹਨਾਂ ਸ਼ਖਸੀਅਤਾਂ ਦੇ ਬਾਰੇ ਜਦੋਂ ਪੜ੍ਹਦਾ, ਉਹਨਾਂ ਦੀ ਸੱਚੀ ਸ਼ਖਸੀਅਤ ਬਾਰੇ ਪੜ੍ਹਦਾ, ਤੇ ਮੈਨੂੰ ਹੁੰਦਾ ਵੀ ਲੋਕਾਂ ਦੇ ਵਿੱਚ ਉਹਨਾਂ ਸ਼ਖਸੀਅਤਾਂ ਬਾਰੇ ਇੰਨਾ ਖਿਲਾਫ।
ਤੁਸੀਂ ਆਪਣੇ ਪੈਸ਼ਨ ਨੂੰ ਫੋਲੋ ਕਰ ਰਹੇ ਹੋ।
ਮੈਂ ਜਨਰਲ ਸੁਬੇਗ ਸਿੰਘ ਜੀ ਬਾਰੇ ਪੜ੍ਹ ਰਿਹਾ ਸੀ ਤੇ ਲੋਕਾਂ ਨੇ ਮੈਨੂੰ ਇੰਨਾ ਉਹਨਾਂ ਬਾਰੇ ਫਸਲਾਇਆ ਵੀ ਉਹ ਤਾਂ ਐਵੇਂ ਸੀ, ਉਵੇਂ ਸੀ। ਮੈਂ ਕਿਹਾ ਯਾਰ, ਜਿਹੜਾ ਸ਼ਖਸ ਦੁਨੀਆ ਦਾ ਇਤਿਹਾਸ ਹੈ, ਇਕਾਨਵੇਂ ਹਜ਼ਾਰ ਪਾਕਿਸਤਾਨੀ ਫੌਜ ਦਾ ਆਤਮ ਸਮਰਪਣ ਕਰਾਇਆ ਹੋਵੇ, ਦੁਨੀਆ ਦਾ ਇਤਿਹਾਸ ਹੈ, ਕਦੀ ਵੀ ਇੰਨੀ ਵੱਧ ਗਿਣਤੀ ਵਿੱਚ ਫੌਜ ਨੇ ਕਦੀ ਆਤਮ ਸਮਰਪਣ ਨਹੀਂ ਕੀਤਾ। ਬੰਗਲਾਦੇਸ਼ ਦਾ ਜਿਹੜਾ ਆਤਮ ਸਮਰਪਣ ਕੀਤਾ ਪਾਕਿਸਤਾਨ ਦੀ ਫੌਜ ਨੇ, ਉਹ ਜਨਰਲ ਸੁਬੇਗ ਸਿੰਘ ਹੋਰਾਂ ਨੇ ਉਸ ਸਮੇਂ ਉੱਥੇ ਲੀਡ ਕਰ ਰਹੇ ਸੀ ਉਹ, ਤੇ ਉਸ ਸਮੇਂ ਆਤਮ ਸਮਰਪਣ ਕਰਾਇਆ। ਤੇ ਜਦੋਂ ਜਨਰਲ ਕਹਿੰਦੇ ਵੀ ਉਹ ਤਾਂ ਜੀ ਸੰਤ ਜਰਨੈਲ ਸਿੰਘ ਕੋਲ ਜਾ ਕੇ ਜੀ ਉਹ ਆਤੰਕਵਾਦੀ ਬਣ ਗਿਆ ਬਣ ਗਿਆ। ਮੈਂ ਕਿਹਾ ਜਿਸ ਵਕਤ ਜਨਰਲ ਸੁਬੇਗ ਸਿੰਘ ਜੀ ਨੇ ਬੰਗਲਾਦੇਸ਼ ਦੇ ਲੋਕਾਂ ਦੀ ਹੱਕ ਦੀ ਆਵਾਜ਼ ਚੁੱਕੀ ਤੇ ਪਾਕਿਸਤਾਨ ਦੇ ਖਿਲਾਫ ਲੜੇ, ਉਸ ਵਕਤ ਉਹ ਹੀਰੋ ਸੀ। ਜਿਸ ਵਕਤ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਉਹ ਦਰਬਾਰ ਸਾਹਿਬ ਗਏ, ਉਸ ਸਮੇਂ ਉਹ ਆਤੰਕਵਾਦੀ ਬਣ ਗਏ। ਤੁਹਾਨੂੰ ਮੈਂ ਦੱਸਦਾ ਵੀ ਜਿਹੜੇ ਜਨਰਲ ਸੁਬੇਗ ਸਿੰਘ ਸੀ, ਇੱਕ ਭਾਈ ਮਹਿਤਾਬ ਸਿੰਘ ਹੋਏ ਨੇ, ਤੁਸੀਂ ਪਿਛਲੇ ਪੋਡਕਾਸਟ 'ਚ ਵੀ ਜ਼ਿਕਰ ਕੀਤਾ, ਜਿਨ੍ਹਾਂ ਨੇ ਮੱਸਾ ਰੰਗੜ ਦਾ ਸਿਰ ਲਾਹਿਆ ਸੀ। ਇਹ ਜਨਰਲ ਸੁਬੇਗ ਸਿੰਘ, ਇੱਕ ਮੈਂ ਗੱਲ ਕਹਾਂਗਾ, ਅਸੀਂ ਨਾ ਇੱਕ ਵਾਕ ਬੜਾ ਪ੍ਰਚਲਿਤ ਕਰ ਲਿਆ, ਐਰਾ ਗੈਰਾ ਨਹੀਂ ਨੱਥੂ ਖੈਰਾ।
ਹੂੰ
ਯਾਰ ਉਹ ਕੋਈ ਐਰਾ ਗੈਰਾ ਨੱਥੂ ਖੈਰਾ ਥੋੜ੍ਹੀ ਨਾ ਇਹ ਹੈ ਵਾਕ ਜਾਂ ਨਹੀਂ ਪ੍ਰਚਲਿਤ?
ਹੂੰ ਬਿਲਕੁਲ ਹੈ, ਬਿਲਕੁਲ।
ਉਹ ਯਾਰ ਉਹ ਐਰਾ ਗੈਰਾ ਨੱਥੂ ਖੈਰਾ ਥੋੜ੍ਹੀ ਨਾ ਕਿ ਜਿਹੜਾ ਤੈਨੂੰ ਮਿਲੂਗਾ।
ਹੂੰ ਬਿਲਕੁਲ।
ਇਹ ਜਿਹੜਾ ਐਰਾ ਗੈਰਾ ਨਹਿ ਨੱਥੂ ਖੈਰਾ, ਇਹ ਜਿਹੜਾ ਸ਼ਬਦ ਹੈ ਨਾ, ਇਹ ਇੱਕ ਇਤਿਹਾਸ ਦਾ ਬਹੁਤ ਵੱਡਾ ਸ਼ਬਦ ਹੈ। ਜਿਵੇਂ ਤੁਸੀਂ ਕਿਹਾ ਨਾ ਕਿ ਲੋਕਾਂ ਨੇ ਸ਼ਬਦਾਂ ਨੂੰ ਨਾ ਆਪਣੇ ਆਮ ਜੀਵਨ ਦੇ ਵਿੱਚ ਬੜਾ ਜ਼ਿਆਦਾ ਨੋਰਮਲਾਈਜ਼ ਕਰ ਲਿਆ। ਜਿਵੇਂ ਸਤਿ ਸ਼੍ਰੀ ਅਕਾਲ ਨੂੰ ਲੋਕਾਂ ਨੇ ਬੜਾ ਗਲਤ ਨਜ਼ਰੀਏ ਨਾਲ ਸਤਿ ਸ਼੍ਰੀ ਅਕਾਲ ਬਣਾ ਲਿਆ, ਉਵੇਂ ਇੱਕ ਵਾਕ ਐਰਾ ਗੈਰਾ ਨਹਿ ਨੱਥੂ ਖੈਰਾ। ਇਹ ਵਾਕ ਦੇ ਵਿੱਚ ਨਾ ਨੱਥੂ ਖੈਰੇ ਬਾਰੇ ਜ਼ਿਕਰ ਹੋਇਆ। ਨੱਥੂ ਖੈਰਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਸ਼ਾਰਟ ਸਮੇਂ 'ਚ। ਭਾਈ ਜਿਹੜੇ ਭਾਈ ਮਹਿਤਾਬ ਸਿੰਘ ਹੋਏ ਨੇ, ਇਹਨਾਂ ਦਾ ਇੱਕ ਪੁੱਤਰ ਸੀ। ਜਿਸ ਸਮੇਂ ਇਹਨਾਂ ਨੂੰ ਪਤਾ ਲੱਗਿਆ ਵੀ ਦਰਬਾਰ ਸਾਹਿਬ ਦੀ ਪਵਿੱਤਰਤਾ ਦੇ ਉੱਪਰ ਆਂਚ ਆ ਰਹੀ ਹੈ, ਤੇ ਉਸ ਸਮੇਂ ਇਹਨਾਂ ਨੇ ਜਾ ਕੇ ਉਹਨਾਂ ਦਾ ਕੱਦੂ ਵਾਂਗ ਜਿਹੜਾ ਮਹਿਤਾਬ ਸਿੰਘ ਦਾ ਉਹਦਾ ਮੱਸਾ ਰੰਗੜ ਦਾ ਸਿਰ ਹੀ ਕੱਢ ਲਿਆ ਏ। ਤੇ ਉਸ ਸਮੇਂ ਭਾਈ ਮਹਿਤਾਬ ਸਿੰਘ ਜੀ ਦਾ ਇੱਕ ਪੰਜ ਤੋਂ ਛੇ ਸਾਲਾਂ ਦਾ ਪੁੱਤਰ ਸੀਗਾ, ਜਿਹਦਾ ਨਾਂ ਸੀ ਰਾਏ ਸਿੰਘ। ਤੇ ਉਹ ਇੱਕ ਆਪਣੇ ਪੱਗ ਵੱਟਵੇਂ ਭਰਾ ਨੱਥੂ, ਜਿਹੜਾ ਚੌਧਰੀ ਸੀ ਪਿੰਡ ਦਾ, ਉਹਨੂੰ ਦੇ ਆਏ ਸੀ ਜਦੋਂ ਆਪਣੇ ਘਰ ਚੋਂ ਨਿਕਲੇ ਸਨ। ਤੇ ਜਦੋਂ ਇਹ ਸਿਰ ਲਾਹ ਕੇ ਲਿਆਏ ਤੇ ਜਿਹੜਾ ਉਹਦੀ ਦੇਹ ਬਚੀ ਸੀ, ਦੇਹ ਲਿਆ ਕੇ ਉਹਦੇ ਮੱਸਾ ਰੰਗੜ ਦੇ ਪਰਿਵਾਰ ਨੇ ਲਾਹੌਰ ਦਰਬਾਰ ਕਹੀ ਕਿ ਅਸੀਂ ਇਹਦੀ ਨਮਾਜ਼ ਮਈਤ ਜਦ ਤੱਕ ਉਦੋਂ ਤੱਕ ਨਹੀਂ ਪੜਾਂਗੇ ਜਦ ਤੱਕ ਇਹਦਾ ਸਿਰ ਲਾਹੁਣ ਵਾਲੇ ਨੂੰ ਤੁਸੀਂ ਆਪਣੇ ਦਰਬਾਰ ਦੇ ਵਿੱਚ ਕਤਲ ਨਹੀਂ ਕਰਦੇ।
ਹੂੰ
ਤੇ ਉਸ ਸਮੇਂ ਉਹਨਾਂ ਨੂੰ ਪਤਾ ਲੱਗਾ ਵੀ ਉਸ ਭਾਈ ਮਹਿਤਾਬ ਸਿੰਘ ਦਾ ਪੁੱਤਰ ਹੈ ਜਿਹੜਾ, ਉਹ ਮੀਰਾਕੋਟ ਦੇ ਵਿੱਚ ਆ।
ਹੂੰ
ਤੇ ਉਸ ਮੀਰਾਕੋਟ ਦੇ ਪਿੰਡ ਦੇ ਵਿੱਚ ਜਦੋਂ ਗਏ ਤੇ ਉਹਨਾਂ ਨੂੰ ਪਤਾ ਲੱਗਾ ਵੀ ਨੱਥੂ ਦੇ ਪਰਿਵਾਰ ਕੋਲ ਹੈ, ਤੇ ਜਾ ਕੇ ਕਿਹਾ ਵੀ ਉਹਦਾ ਪੁੱਤਰ ਪੇਸ਼ ਕਰੋ। ਤੇ ਉਸ ਸਮੇਂ ਉਸ ਦੇ ਘਰ ਦੇ ਵਿੱਚ, ਨੱਥੂ ਦੇ ਘਰ ਦੇ ਵਿੱਚ ਇੱਕ ਉਹਦਾ ਪੁੱਤਰ ਸੀ, ਇੱਕ ਉਹਦਾ ਨੌਕਰ ਸੀ ਤੇ ਇੱਕ ਉਹਦਾ ਭਣੇਵਾਂ ਸੀ। ਤੇ ਉਸ ਸਮੇਂ ਨੱਥੂ ਨੇ ਜਦੋਂ ਗੱਲ ਕੀਤੀ, ਕਹਿੰਦਾ ਵੀ ਕੀ ਹੋਇਆ? ਉਹ ਕਹਿੰਦੇ ਵੀ ਮੈਨੂੰ ਸਾਨੂੰ ਉਹਦਾ ਪੁੱਤਰ ਪੇਸ਼ ਕਰੋ। ਉਹਦਾ ਜਿਹੜਾ ਸਾਲਾ ਉਹ ਕਹਿੰਦਾ ਵੀ ਮੇਰੇ ਜੀਜੇ ਨੂੰ ਉਹਨੇ ਮਾਰਿਆ ਤੇ ਤੁਸੀਂ ਇਹ ਕਿਰਪਾ ਕਰਕੇ ਉਹਦਾ ਪੁੱਤਰ ਪੇਸ਼ ਕਰੋ। ਕਹਿੰਦਾ ਮੈਂ ਪੁੱਤਰ ਤਾਂ ਪੇਸ਼ ਕਰ ਦਾਂਗਾ, ਲੇਕਿਨ ਉਹ ਨਿਆਣਾ ਆ, ਤੁਸੀਂ ਉਹਦੇ ਨਾਲ ਜ਼ੁਲਮ ਨਹੀਂ ਕਰ ਸਕਦੇ। ਕਹਿੰਦਾ ਤੂੰ ਕੌਣ ਹੁੰਦਾ ਸਾਨੂੰ ਦੱਸਣ ਵਾਲਾ? ਮੱਸਾ ਰੰਗੜ ਦਾ ਸਾਲਾ ਕਹਿੰਦਾ ਵੀ ਅਸੀਂ ਤਾਂ ਉਹਨੂੰ ਉਹਦਾ ਕਤਲ ਕਰਾਂਗੇ, ਉਹਨੇ ਮੇਰੇ ਜੀਜੇ ਦਾ ਸਿਰ ਕਲਮ ਕੀਤਾ।
ਤੇ ਉਸ ਵਕਤ ਜਦੋਂ ਵਾਪਸ ਆ ਕੇ ਨੱਥੂ ਖੈਰੇ ਨੇ ਆਪਣੇ ਪਰਿਵਾਰ ਵਿੱਚ ਕਿਹਾ ਵੀ ਉਹ ਇਹਦੀ ਮੰਗ ਕੀਤੀ ਜਾ ਰਹੀ ਹੈ, ਤੇ ਉਹਦੇ ਪੁੱਤਰ ਨੇ ਕਿਹਾ ਵੀ ਪਿਤਾ, ਤੁਸੀਂ ਦੁਨੀਆ ਦੇ ਵਿੱਚ ਕਿੱਥੇ ਵੀ ਨਾ ਯਾਰੀ ਦੀ ਡੈਫੀਨੇਸ਼ਨ ਨਹੀਂ ਦੇ ਸਕਦੇ, ਤੁਹਾਡਾ ਯਾਰ ਤੁਹਾਡੇ ਸਹਾਰੇ ਇਸ ਕਰਕੇ ਛੱਡ ਕੇ ਗਿਆ ਸੀ ਵੀ ਉਹ ਤੁਹਾਡੇ ਉੱਤੇ ਵਿਸ਼ਵਾਸ ਸੀ।
ਹੂੰ
ਤੇ ਉਸ ਵਕਤ ਨੱਥੂ ਜਿਹੜਾ ਖਹਿਰਾ ਸੀ, ਜਿਹੜਾ ਉਹ ਨੱਥੂ ਚੌਧਰੀ ਸੀ ਉਸ ਪਿੰਡ ਦਾ, ਤੇ ਉਸਨੇ ਪੁੱਤਰ ਨੂੰ ਨਾਲ ਲੈ ਕੇ, ਰਾਏ ਸਿੰਘ ਨੂੰ ਲੈ ਕੇ ਉਹ ਭੱਜ ਗਏ ਪਿੰਡ ਛੱਡ ਕੇ ਕਿਸੇ ਤਰੀਕੇ, ਤੇ ਫੌਜ ਪਿੱਛਾ ਕਰਦੇ ਕਰਦੇ ਉਹਨਾਂ ਦੇ ਨਾਲ ਉਹਨਾਂ ਨੂੰ ਮਾਰਿਆ, ਤੇ ਉਸ ਉਸ ਦੌਰਾਨ ਨੱਥੂ ਵੀ ਸ਼ਹੀਦ ਹੋ ਗਿਆ, ਉਸ ਦੌਰਾਨ ਉਹਦਾ ਪੁੱਤਰ ਵੀ ਸ਼ਹੀਦ ਹੋ ਗਿਆ, ਉਹਦਾ ਨੌਕਰ ਵੀ ਸ਼ਹੀਦ ਹੋ ਗਿਆ ਤੇ ਉਹਦਾ ਭਣੇਵਾਂ ਵੀ ਸ਼ਹੀਦ ਹੋ ਗਿਆ ਨੱਥੂ ਦਾ। ਤੇ ਉਸ ਦੌਰਾਨ ਜਿਹੜਾ ਰਾਏ ਸਿੰਘ ਸੀ, ਭਾਈ ਮਹਿਤਾਬ ਸਿੰਘ ਦਾ ਪੁੱਤਰ, ਉਹਦੇ ਗਲ ਦੇ ਵਿੱਚ ਫੱਟ ਲੱਗਾ ਤੇ ਉੱਥੇ ਬੇਹੋਸ਼ ਹੋ ਗਿਆ ਤੇ ਉਹਨਾਂ ਨੂੰ ਲੱਗਿਆ ਮਰ ਚੁੱਕਿਆ ਤੇ ਉਹ ਚਲਾ ਗਿਆ। ਇੱਕ ਕੰਬੋ ਪਿੰਡ ਦੀ ਬੀਬੀ ਬਾਅਦ ਵਿੱਚ ਪਿੱਛੋਂ ਆ ਰਹੀ ਸੀ ਤੇ ਜਦੋਂ ਉਹਨੇ ਵੇਖਿਆ ਤੜਫਦੇ ਹੋਏ ਇੱਕ ਬੱਚੇ ਰਾਏ ਸਿੰਘ ਨੂੰ, ਤੇ ਉਹ ਆਪਣੇ ਨਾਲ ਲੈ ਗਈ ਤੇ ਉਸ ਨੂੰ ਵੱਡਾ ਕੀਤਾ। ਤੇ ਰਾਏ ਸਿੰਘ ਦਾ ਬਾਅਦ ਦੇ ਵਿੱਚ ਇੱਕ ਪੁੱਤਰ ਹੋਇਆ ਕੌਰ ਸਿੰਘ, ਤੇ ਕੌਰ ਸਿੰਘ ਦਾ ਅੱਗੇ ਪੁੱਤਰ ਸੀਗਾ, ਸੌਰੀ, ਰਾਏ ਰਾਏ ਸਿੰਘ ਦਾ ਪੁੱਤਰ ਸੀ ਹਰਾ ਸਿੰਘ, ਤੇ ਹਰਾ ਸਿੰਘ ਦੇ ਅੱਗੇ ਜਾ ਕੇ ਪੁੱਤਰ ਹੋਇਆ ਰਤਨ ਸਿੰਘ ਭੰਗੂ, ਜਿਸਨੇ ਪੰਥ ਪ੍ਰਕਾਸ਼ ਲਿਖਿਆ।
ਹੂੰ
ਤੇ ਪੰਥ ਪ੍ਰਕਾਸ਼ ਸਾਡੇ ਸਿੱਖ ਇਤਿਹਾਸ ਦਾ ਬਹੁਤ ਵੱਡਾ ਇੱਕ ਸਰੋਤ ਹੈ। ਤੇ ਉਹਦੇ ਅੱਗੇ ਜਾ ਕੇ ਜਿਹੜੇ ਅੱਗੇ ਪੁੱਤਰ ਹੋਏ, ਤੁਸੀਂ ਵੇਖੋ ਵੀ ਰਤਨ ਸਿੰਘ ਭੰਗੂ, ਇੱਧਰ ਹਰਾ ਸਿੰਘ ਤੋਂ ਬਾਅਦ ਜਿਹੜਾ ਕੌਰ ਸਿੰਘ, ਕੌਰ ਸਿੰਘ ਤੋਂ ਬਾਅਦ ਰਤਨ ਸਿੰਘ ਭੰਗੂ ਹੋਇਆ, ਤੇ ਰਤਨ ਸਿੰਘ ਭੰਗੂ ਦਾ ਅੱਗੇ ਜਿਹੜਾ ਪੁੱਤਰ ਸੀ, ਤੇ ਉਹ ਉਸ ਪੁੱਤਰ ਦੀ ਚੌਦ੍ਹਵੀਂ ਪੀੜ੍ਹੀ ਸੀਗਾ ਇਹ ਜਰਨਲ ਸੁਬੇਗ ਸਿੰਘ ਜੀ। ਤੇ ਜਿਹੜੇ ਇਹ ਐਰਾ ਗਹਿਰਾ ਨਾਲ ਨੱਥੂ ਖੈਰਾ ਇਸ ਕਰਕੇ ਕਿਹਾ ਗਿਆ ਸਾਡੇ ਇਤਿਹਾਸ 'ਚ ਕਿ ਕੋਈ ਐਰਾ ਗਹਿਰਾ ਨੱਥੂ ਖੈਰਾ ਨਹੀਂ ਬਣ ਜਾਂਦਾ ਕਿ ਜਿਸ ਨੇ ਆਪਣੇ ਜਿਸ ਨੇ ਆਪਣੇ ਯਾਰ ਦੇ ਪਿੱਛੇ ਆਪਣੀ ਜਾਨ, ਆਪਣੇ ਬੇਟੇ ਦੀ ਜਾਨ ਤੇ ਆਪਣੇ ਭਣੇਵੇਂ ਦੀ ਤੇ ਨੌਕਰ ਦੀ ਜਾਨ ਵੀ ਕੁਰਬਾਨ ਕਰ ਦਿੱਤੀ।
ਹੂੰ ਹਰ ਕੋਈ ਨਹੀਂ ਬਣ ਜਾਂਦਾ। ਔਰ ਅੱਜ ਕੱਲ੍ਹ ਤਾਂ ਉਲਟਾ, ਅੱਜ ਕੱਲ੍ਹ ਤਾਂ ਜਾਨ ਦੇ ਦਿੰਦੇ ਨੇ ਵੈਸੇ ਬਲੀ ਦਾ ਬੱਕਰਾ।